ਸਾਥੀਓ, 21 ਤਰੀਕ ਨੂੰ ਜੋ ਕੁਝ ਇੱਥੇ ਵਾਪਰਿਆ ਹੈਗਾ, ਉਹਦੇ ਸੰਬੰਧੀ ਮੈਂ ਤੁਹਾਨੂੰ ਕੁਝ ਇੱਥੋਂ ਦੇ ਜਿਹੜੇ ਹਾਲਾਤ ਨੇ ਉਹ ਦੱਸਣ ਦੀ ਕੋਸ਼ਿਸ਼ ਕਰਦਾ ਕਿ ਜਿਵੇਂ ਕਿ ਹਰਿਆਣਾ ਦੇ ਜਿਹੜੇ ਦੇਖੀ RSS ਵਾਲੇ ਦੱਸੇ ਜਾਂਦੇ ਨੇ, ਕੁਝ ਪੁਲਿਸ ਵਾਲੇ ਦੱਸੇ ਜਾਂਦੇ ਨੇ, ਉਹਨਾਂ ਨੇ ਆ ਕੇ ਪੰਜਾਬ ਦੇ ਅੰਦਰ ਜਿਹੜੇ ਇੱਥੇ ਸਾਡੇ ਵਹੀਕਲ ਖੜੇ ਹੋਏ ਸੀ, ਉਹਨਾਂ ਨਾਲ ਕੀ ਕੁਝ ਵਰਤਾਵਾ ਕੀਤਾ। ਆਹ ਦੇਖੋ, ਜਿਵੇਂ ਕਿ ਇਹ ਟਰੈਕਟਰ ਖੜੇ, ਟਰੈਕਟਰ ਦੇ ਤੋੜ ਭੰਨ ਕਾਫੀ ਕੀਤੀ ਗਈ, ਇਹਦਾ ਵੀ ਕਾਫੀ ਨੁਕਸਾਨ ਕੀਤਾ ਗਿਆ ਹੈਗਾ। ਆਹ ਦੇਖੋ, ਜਿਵੇਂ ਸਭ ਕੁਝ ਆਪਣੇ ਵੱਲੋਂ ਉਹਨਾਂ ਨੇ ਕੁਝ ਛੱਡਿਆ ਨਹੀਂ ਹੈ ਜੀ, ਜੋ ਕੁਛ ਜੀ ਚ ਆਇਆ ਉਹ ਕੁਛ ਉਹਨਾਂ ਨੇ ਕਰਕੇ ਦਿਖਾਇਆ ਹੈਗਾ। ਆਹ ਟਰੈਕਟਰ ਦੀਆਂ ਲਾਈਟਾਂ ਤੋੜਤੀਆਂ, ਕਾਫੀ ਕੁਛ ਨੁਕਸਾਨ ਇੱਥੇ ਕੀਤਾ ਗਿਆ ਹੈਗਾ। ਜਿਵੇਂ ਕਿ ਆਹ ਗੱਡੀ ਹੈ, ਗੱਡੀ ਵੀ ਪੂਰੀ ਨੁਕਸਾਨੀ ਗਈ ਹੋਈ ਹੈ। ਜੋ ਇੱਥੇ ਦੇ ਹਾਲਾਤ ਸੀ ਉਸ ਵਕਤ ਦੇ, ਉਹਦੇ ਬਾਰੇ ਮੈਂ ਕੁਛ ਹੋਰ ਬਿਆਨ ਕਰਨ ਦੀ ਕੋਸ਼ਿਸ਼ ਕਰਦਾ ਹਾਂ ਕਿ ਜਿਵੇਂ ਗੱਡੀ ਹੈ, ਗੱਡੀ ਨੂੰ ਵੀ ਕਾਫੀ ਨੁਕਸਾਨਿਆ ਗਿਆ ਹੈਗਾ। ਜਿਵੇਂ ਕਿ ਆਹ ਦੇਖੋ, ਇਹ ਇੱਥੋਂ ਦੇ ਹਾਲਾਤ ਸੀ, ਪਰ ਹਰਿਆਣਾ ਪੁਲਿਸ ਵੱਲੋਂ ਜੋ ਜੋ ਜੀ ਚ ਆਇਆ ਉਹ ਉਹਨਾਂ ਨੇ ਆਪਣੀ ਮਨਮਰਜ਼ੀ ਨਾਲ ਕੀਤੇ ਨੇ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ ਉਹਨਾਂ ਵੱਲੋਂ ਜੋ ਹਾਲਾਤ ਕੀਤੇ ਗਏ। ਅੱਜ ਵੀ ਇੱਥੋਂ ਦੀ ਇਹ ਸਮੈਲ ਆ ਰਹੀ ਹੈ ਕਿ ਕੀ ਕੁਛ ਉਹਨਾਂ ਨੇ ਉਸ ਟਾਈਮ ਇੱਥੇ ਵਰਤੋਂ ਕੀਤੀ। ਅੱਜ ਵੀ ਦੇਖਿਆ ਜਾਵੇ ਕਿ ਸਾਹ ਲੈਣ 'ਚ ਵੀ ਔਖਾ ਹੋ ਰਿਹਾ। ਅੱਜ ਤੀਜਾ ਚੌਥਾ ਦਿਨ ਹੋ ਗਿਆ ਹੈਗਾ ਜਿਸ ਤਰ੍ਹਾਂ ਦੀ ਇੱਥੋਂ ਦੀ ਸਮੈਲ ਆ ਰਹੀ ਹੈਗੀ, ਜਿਸ ਤਰ੍ਹਾਂ ਹਰ ਇੱਕ ਇਨਸਾਨ ਦੇ ਨੱਕਾਂ 'ਚ ਅੱਜ ਵੀ ਇੱਕ ਜਲਣ ਜਿਹੀ ਮਹਿਸੂਸ ਹੋ ਰਹੀ ਹੈ। ਮੈਂ ਕੁਛ ਹੋਰ ਸਾਡੇ ਨਾਲ ਸੱਜਣ ਨੇ, ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਦਾ ਹਾਂ ਕਿ ਵੀਰ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ?
ਅਸੀਂ ਭਾਜੀ ਜਿੱਦਣ ਦਾ ਇਹ ਚੱਲ ਰਿਹਾ ਉਦਣ ਦੇ ਉਰੇ ਹੀ ਆ ਜੀ।
ਅੱਛਾ ਜੀ।
ਹਾਂਜੀ, ਆਪਣੇ ਪਿੰਡ ਤੋਂ ਇੱਥੇ ਲੰਗਰ ਲੱਗਾ ਹੋਇਆ। ਬਾਕੀ ਆਹ ਕਰਤੂਤਾਂ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਹਰਿਆਣੇ ਵਾਲਿਆਂ ਨੇ ਕੀ ਕੀਤਾ ਹੈ ਨਾ ਜੀ। ਮੈਂ ਤਾਂ ਸਿਰਫ ਇੱਕ ਗੱਲ ਕਹਿਣਾ ਚਾਹੁੰਦਾ ਖੱਟੜ ਨੂੰ ਵੀ ਚਲੋ ਜੇ ਇਹ ਜਿੰਨੀ ਇਹਨੇ ਫੋਰਸ ਲਾਈ ਆ, ਜਿੰਨੇ ਆਪਣੇ ਚੀਨ ਦੇ ਬਾਰਡਰਾਂ ਦੇ ਤਕਰੀਬਨ ਆਪਣੇ ਪੰਜਾਬੀ ਡਟੇ ਉੱਥੇ ਹੈ ਨਾ ਜੀ। ਪੰਜਾਬੀਆਂ ਤੋਂ ਵੱਧ ਕੇ ਇਹ ਉਹਨਾਂ ਦੇ ਉੱਪਰ ਕਲਾਮ ਸੁੱਟੀ ਹੋਈ ਇਹਨਾਂ ਨੇ ਸਾਰਾ ਕੁਝ। ਇਹ ਆਪ ਕਿਸੇ ਜੋਗੇ ਨਹੀਂ ਹੈਗੇ। ਅਸੀਂ ਇੱਥੇ ਜਿੰਨੇ ਨੌਜਵਾਨ, ਅਸੀਂ ਆਪਣੇ ਹਿੱਕ ਤੇ ਹੱਥ ਮਾਰ ਕੇ ਇਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਲੁੱਕ ਕੇ ਗੋਲੀਆਂ ਨਾ ਮਾਰੋ, ਚਾਹੇ ਉਧਰੋਂ 50 ਆ ਜਾਓ, ਅਸੀਂ 10 ਜਾਣੇ ਡਾਂਗਾਂ ਵਾਲੇ ਖੜਦੇ ਆ। ਜੇ ਇਹਨਾਂ ਦੀਆਂ ਨਿੱਕਰਾਂ ਨਾ ਗਿੱਲੀਆਂ ਕਰਦੀਆਂ ਤਾਂ ਕਹਿ ਦਿਓ ਜੀ। ਇਹ ਲੁਕ ਲੁੱਕ ਕੇ ਜਿਹੜੀਆਂ ਗੋਲੀਆਂ ਮਾਰਦੇ ਆ ਜੀ ਹਨਾ, ਸਾਡੇ ਨਾਲ 10 ਬੰਦੇ ਇਹੀ ਖੜਦੇ ਡਾਂਗਾ ਲੈ ਕੇ, ਇਹਨਾਂ ਨੂੰ ਕਹੇ 40 ਜਾਣੇ ਆ ਜਾਓ ਤੁਸੀਂ, ਡਾਂਗਾ ਤੋਂ ਡਾਂਗਾ ਆ ਜਾਓ ਸਿੱਧੇ ਹੀ। ਜਿਹੜੀਆਂ ਲੁੱਕ ਕੇ ਗੋਲੀਆਂ ਅਣਪਛੇਤੇ ਇਹਨਾਂ ਨੇ ਗੁੰਡੇ ਰੱਖੇ ਆ ਉੱਥੇ ਸਾਈਡ ਤੇ ਖੜ ਕੇ ਬੰਦਿਆਂ ਨੂੰ ਗੋਲੀਆਂ ਮਾਰਦੇ ਆ ਜੀ। ਇਹ ਜਿਹੜੇ ਵਿੱਚ ਇਹਨਾਂ ਦੀ ਵਰਦੀ ਪਾਈ ਸਾਰੇ ਸਿਵਲ ਦੇ ਵਿੱਚ ਇਹਨਾਂ ਦੇ ਗੁੰਡੇ ਰੱਖੇ ਆ, ਇਹਨਾਂ ਦੇ ਗੁੰਡਿਆਂ ਨੂੰ ਧੂੜ ਚਟਾ ਦਾਂਗੇ। 10 ਬੰਦੇ ਇਹੀ ਹੋਵਾਂਗੇ, ਬਾਕੀ ਇਹਨਾਂ ਨੂੰ ਕਹੇ 50 ਆ ਜਾਓ ਡਾਂਗਾ ਨਾਲ, ਡਾਂਗਾ ਤੋਂ ਡਾਂਗਾ ਆ ਜਾਓ ਤੁਸੀਂ ਸਿੱਧੀਆਂ, ਜਿਹੜੀਆਂ ਲੁੱਕ ਲੁੱਕ ਕੇ ਗੋਲੀਆਂ ਮਾਰਦੇ, ਫਿਰ ਇਹਨਾਂ ਨੂੰ ਦੱਸਦੇ ਵੀ ਕਿਸ ਭਾਅ ਪੈਂਦੀ ਹੈ ਜੀ।
ਮੈਂ ਜੀ ਗੁਲਾਬ ਸਿੰਘ, ਸਾਬਕਾ ਸਰਪੰਚ, ਸਾਡਾ ਮਾਨਸਾ ਜ਼ਿਲ੍ਹਾ ਜੀ। ਅਸੀਂ ਤਾਂ ਜਥੇਬੰਦੀਆਂ ਤੋਂ ਉੱਤੇ ਉੱਠ ਕੇ ਆਏ ਹਾਂ ਜੀ। ਅਸੀਂ ਕਿਸੇ ਜਥੇਬੰਦੀ ਨਾਲ ਰਿਲੇਟਡ ਨਹੀਂ, ਨਾ ਧਾਰਮਿਕ ਪਾਰਟੀ ਦੂਜੀਆਂ ਪਾਰਟੀਆਂ ਨਾਲ। ਅਸੀਂ ਇੱਕ ਸਿੱਖ ਹਾਂ। ਸਿੱਖ ਦਾ ਫਰਜ਼ ਹੁੰਦਾ ਜਿੱਥੇ ਜ਼ੁਲਮ ਹੁੰਦਾ ਉੱਥੇ ਪਹੁੰਚਣਾ। ਅਸੀਂ ਜਿਹੜੇ ਆ ਜੈ ਸ਼੍ਰੀ ਰਾਮ ਦੇ ਨਾਅਰੇ ਲਾ ਕੇ ਸਾਡੇ ਮੁੰਡਿਆਂ ਨੂੰ ਮਾਰ ਕੁੱਟ ਕਟਾਈ ਕਰਕੇ ਗਏ ਨੇ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਭਾਈ ਸਾਹਿਬ, ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ। ਅਸੀਂ ਤੁਹਾਡੀਆਂ ਬੋਦੀਆਂ ਬਚਾਈਆਂ ਹੋਈਆਂ ਨੇ, ਜਿਹੜੇ ਸਾਨੂੰ ਆ ਕੇ ਸਾਡੀਆਂ ਪੱਗਾਂ ਨੂੰ, ਸਾਡੇ ਨਿਸ਼ਾਨ ਸਾਹਿਬ ਕੇਸਰੀਆਂ ਨੂੰ ਆ ਕੇ ਚੈਲੰਜ ਕਰਦੇ ਨੇ, ਪਰ ਇਹਦਾ ਅੰਜਾਮ ਬਹੁਤ ਗਲਤ ਨਿਕਲੂਗਾ। ਸਾਨੂੰ ਟਾਰਗੇਟ ਨਾ ਕਰੋ, ਅਸੀਂ ਸ਼ਾਂਤਮਈ ਬੈਠੇ ਹਾਂ, ਸਾਨੂੰ ਸ਼ਾਂਤਮਈ ਬੈਠੇ ਰਹਿਣ ਦਿਓ। ਜਬੀ ਬਾਣ ਲਾਗੇ ਤਬੀ ਰੋਸ ਜਾਗੇ। ਜਦੋਂ ਕਿਤੇ ਇਹ ਸਿੱਖੀ ਦੀ ਜਾਗ ਪਈ ਨਾ, ਇਹਨਾਂ ਨੇ ਇੱਕ ਨੇ ਨਹੀਂ ਖੜਨਾ। ਜਿਹੜੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਉਂਦੇ ਨੇ, ਅਸੀਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਤੁਸੀਂ ਧਰਮਾਂ ਦੇ ਵਿੱਚ ਪਾੜ ਨਾ ਪਾਓ। ਕੋਈ ਧਰਮ ਤੋੜਨ ਨਹੀਂ ਸਿਖਾਉਂਦਾ, ਹਰੇਕ ਧਰਮ ਜੋੜਦਾ। ਇਹ RSS ਦੇ ਦੱਲੇ ਨੇ, ਜਿੱਥੇ ਮਰਜ਼ੀ ਜਦੋਂ ਮਰਜ਼ੀ ਸਾਡੇ ਨਾਲ ਟਾਈਮ ਬੰਨ੍ਹ ਲੈਣ। ਜੇ ਇੱਕ ਖੜ ਗਿਆ ਗੱਲ ਕਰ, ਇੱਥੇ ਆ ਕੇ ਇਹ ਪਾ ਕੇ ਸਰਕਾਰੀ ਵਰਦੀਆਂ, ਅਸੀਂ ਇਹਨਾਂ 'ਤੇ ਹੱਥ ਨਹੀਂ ਚੱਕਿਆ, ਇਹਨਾਂ ਨੇ ਸਾਡੇ 'ਤੇ ਹੱਥ ਚੱਕਿਆ। ਇਹ ਪਾ ਕੇ ਸਰਕਾਰੀ ਵਰਦੀਆਂ ਸਿੱਧੇ ਮੱਥੇ ਆਉਣ ਸਾਡੇ, ਆਪਦੇ ਲਾ ਕੇ ਆਪਦੇ ਜਿਹੜੇ ਵੀ ਇਹਨਾਂ ਦੇ ਧਰਮ ਦਾ ਚਿੰਨ੍ਹ ਪਾ ਕੇ ਆਉਣ, ਖਾਕੀ ਨਿੱਕਰਾਂ ਪਾ ਕੇ ਆਉਣ। ਜੇ ਸੁੱਕੇ ਨਿਕਲ ਗਏ ਇੱਥੋਂ, ਅਸੀਂ ਵੀ ਸਿੱਖ ਨਹੀਂ ਕਹਾਉਂਦੇ ਆਪਦੇ ਆਪ ਨੂੰ। ਅਸੀਂ ਹੱਥ ਬੰਨ੍ਹ ਕੇ ਫੇਰ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਨਾ ਲਾ ਐਂਡ ਆਰਡਰ ਹੈ, ਇਹਨੂੰ ਕਾਇਮ ਰੱਖਣ, ਨਾ ਸਾਨੂੰ ਟਾਰਗੇਟ ਕਰਨ ਆ ਕੇ ਸਿੱਖਾਂ ਨੂੰ। ਜਿੱਦੇ ਸਾਡੀ ਅਣਖ ਜਾਗ ਪਈ ਨਾ, ਤੇ ਚੀਨ ਵਾਲੇ ਬਾਰਡਰਾਂ 'ਤੇ ਵੀ ਸਾਡੇ ਸਿੱਖ ਭਰਾ ਝੰਡੇ ਝੁਲਾਉਂਦੇ ਨੇ, ਉਦੋਂ ਤਾਂ ਅਸੀਂ ਚੰਗੇ ਲੱਗਦੇ ਹਾਂ। ਪਾਕਿਸਤਾਨ ਦੇ ਬਾਰਡਰ 'ਤੇ ਝੰਡਾ ਝੁਲਾਉਂਦੇ ਨੇ, ਉਦੋਂ ਅਸੀਂ ਚੰਗੇ ਲੱਗਦੇ ਹਾਂ। ਜੇ ਅਸੀਂ ਖਨੌਰੀ ਬਾਰਡਰ ਕੋਈ ਪਾਕਿਸਤਾਨ ਹੈ, ਜੇ ਇੱਥੇ ਆ ਕੇ ਅਸੀਂ ਸਿੱਖੀ ਦੇ ਝੰਡੇ ਝੁਲਾਤੇ, ਸਾਡੀਆਂ ਪੱਗਾਂ ਨੂੰ ਟਾਰਗੇਟ ਕਰਦੇ ਨੇ, ਸਾਡੇ ਸਿੱਖੀ ਦੇ ਝੰਡਿਆਂ ਨੂੰ ਟਾਰਗੇਟ ਕਰਦੇ ਨੇ। ਸਾਨੂੰ ਨਾ ਉਕਸਾਓ, ਉਕਸਾਓਗੇ ਮਹਿੰਗਾ ਪਊਗਾ। ਸਿੱਧੇ ਮੱਥੇ ਟੱਕਰ ਲਓ ਜੇ ਲੈਣੀ ਹੈ, ਕਿਸੇ ਵੀ ਧਰਮ ਨੇ ਲੈਣੀ ਹੈ, ਕਿਸੇ ਸਰਕਾਰ ਨੇ ਲੈਣੀ ਹੈ। ਅਸੀਂ ਡਰਦੇ ਨਹੀਂ ਗੋਲੀਆਂ ਤੋਂ, ਕਿੰਨਿਆਂ ਕੁ ਨੂੰ ਮਾਰ ਦੋਗੇ? ਅਸੀਂ ਸਾਰੇ ਮਰਨ ਨੂੰ ਤਿਆਰ ਹਾਂ, ਜਦੋਂ ਮਰਜ਼ੀ ਅਸੀਂ ਸ਼ਹੀਦੀਆਂ ਦਾ ਰਜਿਸਟਰ ਲਾਵਾਂਗੇ। ਤੁਹਾਨੂੰ ਲੱਖਾਂ ਕਰੋੜਾਂ ਬੰਦੇ ਇੱਥੇ ਰਜਿਸਟਰ ਕਰਾ ਕੇ ਦਿਖਾਵਾਂਗੇ ਵੀ ਸ਼ਹੀਦੀਆਂ ਦੇਣ ਵਾਸਤੇ ਤਿਆਰ ਹਾਂ ਅਸੀਂ, ਪਿੱਛੇ ਹਟਣ ਵਾਲੇ ਨਹੀਂ। ਅਸੀਂ ਜਾਨਾਂ ਦੇ ਦਾਂਗੇ, ਕੁਰਬਾਨੀਆਂ ਦੇ ਦਾਂਗੇ, ਅਸੀਂ ਲੋਕਤੰਤਰ ਨੂੰ ਖਤਰਾ ਨਹੀਂ ਹੋਣ ਦੇਵਾਂਗੇ। ਸਾਡੇ ਗੁਰੂਆਂ ਨੇ ਸਿਖਾਇਆ ਹੋਇਆ, ਗੁਰੂ ਤੇਗ ਬਹਾਦਰ ਨੇ ਸੀਸ ਦਿੱਤਾ ਦਿੱਲੀ 'ਚ ਜਾ ਕੇ ਧਰਮ ਨੂੰ ਬਚਾਉਣ ਵਾਸਤੇ, ਹਿੰਦੂਆਂ ਦਾ ਧਰਮ। ਜਿਹੜੇ ਹਿੰਦੂ ਅੱਜ ਸਾਨੂੰ ਆ ਕੇ ਇੱਥੇ ਟਾਰਗੇਟ ਕਰਦੇ ਨੇ, ਸਾਨੂੰ ਸਾਡੀਆਂ ਪੱਗਾਂ ਨੂੰ ਟਾਰਗੇਟ, ਸਾਡੇ ਨਿਸ਼ਾਨ ਸਾਹਿਬ ਨੂੰ ਆ ਕੇ ਟਾਰਗੇਟ ਕਰਦੇ ਨੇ, ਅਸੀਂ ਉਹਨਾਂ ਦੀਆਂ ਬੋਦੀਆਂ, ਉਹਨਾਂ ਦੀਆਂ ਇੱਜ਼ਤਾਂ ਬਚਾ ਬਚਾ ਕੇ ਉਹਨਾਂ ਦੇ ਘਰੇ ਬਾ ਇੱਜ਼ਤ ਵਾਪਸ ਕੀਤੀਆਂ ਹੋਈਆਂ ਨੇ। ਅਸੀਂ ਬੇਨਤੀ ਕਰਦੇ ਹਾਂ, ਕੋਈ ਧਰਮ ਤੋੜਨ ਵਾਸਤੇ ਨਹੀਂ ਹੁੰਦਾ, ਜੋੜਨ ਵਾਸਤੇ ਹੁੰਦਾ। ਵਾਰ-ਵਾਰ ਅਸੀਂ ਇਹੀ ਗੱਲ ਕਹਿੰਦੇ ਹਾਂ ਵੀ ਸਾਨੂੰ ਨਾ ਆ ਕੇ ਤੁਸੀਂ ਸੁੱਤੇ ਸ਼ੇਰਾਂ ਨੂੰ ਜਗਾਓ। ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸ਼ਾਂਤੀ ਬਣਾਈ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।